ਅੱਜ ਸਾਡੇ ਤਰਨ ਤਾਰਨ ਜ਼ਿਲ੍ਹੇ ਦੀ ਮੰਡੀ ਦੇ ਵਿੱਚ ਮੀਟਿੰਗ ਸੀ, ਜਿਹੜੀ ਕਿ ਸਾਡੇ ਪ੍ਰਧਾਨ ਨੇ ਇੱਥੋਂ ਦਿਲਬਾਗ ਜੀ, ਪੁਰਾਣੇ ਚੱਲੇ ਆਉਂਦੇ ਆ ਇੱਥੋਂ ਪੱਟੀ ਦੇ ਅ, ਨਾਲ ਹੀ ਸਾਡੀ ਹੋਰ ਮੰਡੀਆਂ ਵੀ ਪੈਂਦੀਆਂ, ਉਹਨਾਂ ਮੰਡੀਆਂ ਚੋਂ ਵੀ ਪ੍ਰਧਾਨ ਆਏ ਆ ਤੇ ਇਹ ਸਾਡੇ ਤਰਨ ਤਾਰਨ ਦੀ ਦਾਣਾ ਮੰਡੀ ਦੇ ਪ੍ਰਧਾਨ ਨੇ ਦਿਲਬਾਗ ਜੀ। ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਹਲਕਾ ਇੰਚਾਰਜ ਸਾਡੇ ਹਰਮੀਤ ਸਿੰਘ ਸੰਧੂ ਜੀ ਤੇ ਨਾਲ ਸਾਡੇ ਪੰਜਾਬ ਦੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਰਾਣਾ ਜੀ ਅੱਜ ਇੱਥੇ ਪਹੁੰਚੇ ਆ। ਪਹਿਲਾਂ ਤੇ ਇਹਨਾਂ ਸਾਰੇ ਸਾਥੀਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਧੰਨਵਾਦ ਕਰਦੇ ਆ ਵੀ ਸਾਡੀ ਡਿਸਟ੍ਰਿਕਟ ਦੇ ਵਿੱਚ ਆਏ ਆ, ਸਾਡੇ ਇਲਾਕੇ ਦੇ ਵਿੱਚ ਆਏ ਆ। ਜਿੰਨੀਆਂ ਵੀ ਅ, ਸਾਡੇ ਅ, ਇਸ ਹਲਕੇ ਦੀਆਂ ਜਾਂ ਇਸ ਜ਼ਿਲ੍ਹੇ ਦੀਆਂ ਮੰਗਾਂ ਨੇ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲਿਆ ਕੇ ਹੱਲ ਵੀ ਕਰਾਈਆਂ ਜਾਣਗੀਆਂ। ਜਿਹੜੀਆਂ ਕਿਸਾਨਾਂ ਦੀਆਂ ਜਾਂ ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਨੇ, ਉਹ ਵੀ ਹੱਲ ਹੋਣਗੀਆਂ। ਆ ਪਿਛਲੇ ਦਿਨੀ ਮਜ਼ਦੂਰਾਂ ਦੀ ਮਜ਼ਦੂਰੀ ਵਧਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਦਸ ਪਰਸੈਂਟ ਮਜ਼ਦੂਰੀ ਵਧੀ ਆ, ਮਜ਼ਦੂਰਾਂ ਦੇ ਹੱਕ ਹਿੱਤ 'ਚ ਵੀ ਖੜੇ ਆ। ਨਾਲ ਜਿਹੜੀ ਢਾਈ ਪਰਸੈਂਟ ਦਾਮੀ ਦੀ ਗੱਲ ਚੱਲਦੀ ਆ, ਉਹ ਵੀ ਅਸੀਂ ਸੈਂਟਰ ਤੋਂ ਲੈ ਕੇ ਆਵਾਂਗੇ, ਜਿਹੜੀ ਕਿ ਸੈਂਟਰ ਨੇ ਮਹਿਜ ਇੱਕ ਛਿਆਲੀ ਰੁਪਈਏ ਕਰਤੀ ਆ, ਪੌਣੇ ਦੋ ਰੁਪਈਏ ਬਣਦੀ ਆ ਛਿਆਲੀ ਰੁਪਈਆਂ ਨਾਲ। ਚੌਵੀ ਸੌ ਪੱਚੀ ਰੁਪਈਏ ਕਣਕ ਦਾ ਭਾਅ ਸੀ, ਉਹਦੇ ਨ- ਹਿਸਾਬ ਦੇ ਨਾਲ ਵੇਖੀਏ ਤੇ ਸੱਠ ਰੁਪਈਏ ਕੁਝ ਪੈਸੇ ਦਾਮੀ ਬਣਦੀ ਆ, ਵੀ ਚੌਦਾਂ ਰੁਪਈਏ ਦਾਮੀ ਅ, ਕੁਇੰਟਲ ਦੇ ਪਿੱਛੇ ਡਾਤੀ ਆੜਤੀਆਂ ਦੀ। ਹਮੇਸ਼ਾ ਮਹਿੰਗਾਈ ਹੁੰਦੀ ਆ ਤੇ ਮਹਿੰਗਾਈ ਦੇ ਨਾਲ ਜਿੰਸ ਦਾ ਵੀ ਭਾਅ ਵੱਧਦਾ, ਮਜ਼ਦੂਰੀ ਵੀ ਵੱਧਦੀ ਆ ਤੇ ਉਸੇ ਤਰ੍ਹਾਂ ਚਲੋ ਦਾਮੀ ਇਹਨਾਂ ਦੀ ਢਾਈ ਪਰਸੈਂਟ ਤੋਂ ਵਧਣੀ ਨਹੀਂ ਸੀ ਤੇ ਘੱਟ ਵੀ ਨਹੀਂ ਕਰਨੀ ਚਾਹੀਦੀ। ਜਿਵੇਂ ਭਾਅ ਵੱਧਦਾ ਤੇ ਆੜਤੀਆਂ ਦੀ ਜਿਹੜੀ ਦਾਮੀ ਉਹ ਵੀ ਵੱਧਦੀ ਜਾਂਦੀ। ਇਹ ਪਿਛਲੀ ਕਾਂਗਰਸ ਗਵਰਨਮੈਂਟ ਨੇ ਸੈਂਟਰ ਗਵਰਨਮੈਂਟ ਨਾਲ ਰਲ ਕੇ ਅਮੈਂਡਮੈਂਟ ਕਰਕੇ ਅਪ ਟੂ ਢਾਈ ਜਿਹੜਾ ਸ਼ਬਦ ਪਾਤਾ ਮੰਡੀ ਬੋਰਡ ਦੇ ਵਿੱਚ। ਅਪ ਟੂ ਢਾਈ ਦਾ ਮਤਲਬ ਵੀ ਢਾਈ ਪਰਸੈਂਟ ਤੱਕ, ਢਾਈ ਪਰਸੈਂਟ ਤੱਕ ਤਾਂ ਅਹ, ਕਰਤਾ। ਛਿਆਲੀ ਰੁਪਈਏ ਤੋਂ ਲੈ ਕੇ ਵੀ ਜਿਵੇਂ ਸੱਠ ਰੁਪਈਏ ਕੁਝ ਪੈਸੇ ਬਣਨੇ ਸੀ, ਉਹ ਛਿਆਲੀ ਰੁਪਈਆਂ ਤੋਂ ਘਟ ਕੇ ਸੈਂਟਰ ਗਵਰਨਮੈਂਟ ਕੱਲਾ ਇੱਕ ਰੁਪਈਆ ਵੀ ਦੇ ਸਕਦੀ ਹੈ, ਇੱਕ ਪਰਸੈਂਟ ਨਹੀਂ, ਕੱਲਾ ਇੱਕ ਰੁਪਈਆ। ਇਹ ਤੇ ਆੜਤੀਆਂ ਨੂੰ ਇੱਕ ਮੁੱਠ ਹੋ ਕੇ ਕੇਂਦਰ ਸਰਕਾਰ ਨਾਲ ਲੜਾਈ ਲੜਨੀ ਪਊ, ਯੂਨੀਅਨ ਇੱਕ ਕਰਨੀ ਪਊ। ਜਿਹੜੀ ਕੇਂਦਰ ਨੇ ਸਾਡੇ ਪੈਸੇ ਘਟਾਏ ਆ ਇੱਥੋਂ ਪੰਜਾਬ ਦੇ ਆਗੂਆਂ ਨੇ ਰਲ ਕੇ, ਕਾਂਗਰਸ ਦੇ ਬੰਦਿਆਂ ਨੇ, ਉਹ ਅਸੀਂ ਆਪਦੇ ਹੱਕ ਹਕੂਕ ਪੰਜਾਬ ਵਾਲੇ ਲੈਣਾ ਜਾਣਦੇ ਆ। ਤੇ ਕਈ ਨਾ ਸਾਡੇ ਆੜਤੀਏ ਭਰਾ ਕਹਿ ਦਿੰਦੇ ਆ ਵੀ ਪੰਜਾਬ ਗਵਰਨਮੈਂਟ ਦੇ ਦੇ। ਉਹ ਭਰਾਵੋ, ਪੰਜਾਬ ਗਵਰਨਮੈਂਟ ਲਈ ਪੰਜਾਹ ਸੌ ਕਰੋੜ ਰੁਪਈਆ ਕੋਈ ਏਡੀ ਵੱਡੀ ਅਮਾਉਂਟ ਨਹੀਂ ਗੀ, ਪਰ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਅੱਗੇ ਪ੍ਰੋਕਿਉਰਮੈਂਟ ਦੇ ਵੇਲੇ ਜਿਹੜੀ ਸੀਸੀ ਲਿਮਟ ਜਾਰੀ ਹੁੰਦੀ ਆ, ਉਹਦੇ 'ਚ ਹਰ ਸੀਜ਼ਨ ਦੇ ਵਿੱਚ ਹਜ਼ਾਰ ਕਰੋੜ ਰੁਪਈਆ ਪੰਜਾਬ ਗਵਰਨਮੈਂਟ ਪਾਉਂਦੀ ਆ। ਤੇ ਜੇ ਆਪਾਂ ਇਹ ਵੀ ਸੌ ਪੰਜਾਹ ਕਰੋੜ ਜਿਹੜਾ ਦਾਮੀ ਦਾ ਬਣਦਾ ਵਾ, ਜਿਹੜੇ ਉਤਲੇ ਚੌਦਾਂ ਰੁਪਈਆਂ ਨਾਲ ਬਣਦਾ, ਉਹ ਜੇ ਤੇ ਪੰਜਾਬ ਗਵਰਨਮੈਂਟ ਨੇ ਦੇਣਾ ਸ਼ੁਰੂ ਕਰਤਾ ਤੇ ਸੈਂਟਰ ਦਾ ਕੀ ਆ? ਉਹ ਕਹਿਣਗੇ ਕੋਈ ਨਹੀਂ, ਇਹ ਭਾਰ ਝੱਲੀ ਜਾਂਦੇ ਆ, ਅਗਲੀ ਵਾਰੀ ਸੀਸੀ ਲਿਮਟ ਅੱਧੀ ਕਰ ਦਿਓ।
ਆਪਾਂ ਤਗੜੇ ਹੋ ਕੇ ਆਪਦੇ ਹੱਕ ਜੋ ਸੈਂਟਰ ਤੋਂ ਬਣਦੇ ਸੈਂਟਰ ਤੋਂ ਲੈਣੇ ਆ। ਈਪੀਐਫ ਜਿਹੜਾ ਸੈਂਟਰ ਗਵਰਨਮੈਂਟ ਕੱਢਦੀ ਆ, ਉਹ ਈਪੀਐਫ ਆਪਾਂ ਜਿਹੜਾ ਦਾਮੀ ਤੇ ਜਾਂ ਲੇਬਰ ਤੇ ਪੈਂਦਾ, ਉਹ ਆਪਾਂ ਬੰਦ ਕਰਾਉਣਾ। ਯਾਰ, ਲੇਬਰ ਦਾਮੀ ਤੇ ਕਾਹਦਾ ਈਪੀਐਫ ਬਣਦਾ ਕੇਂਦਰ ਦਾ? ਉਹ ਵੀ ਨਜਾਇਜ਼ ਕੱਟਿਆ ਜਾਂਦਾ, ਮੁੜ ਕੇ ਵਾਪਸ ਨਹੀਂ ਆਉਂਦਾ। ਬਹਾਨਾ ਇਹ ਹੁੰਦਾ ਵੀ ਇੱਕ ਵਾਰ ਕਟਾ ਦਿਓ, ਮੁੜ ਕੇ ਤੁਹਾਡੇ ਅਕਾਊਂਟ 'ਚ ਵਾਪਸ ਆ ਜਾਊਗਾ। ਅਸੀਂ ਤੇ ਕੋਈ ਦੋ ਚਾਰ ਪਰਸੈਂਟ ਬੰਦੇ ਵੇਖੇ ਜਿਨ੍ਹਾਂ ਦਾ ਵਾਪਸ ਆਉਂਦਾ, ਦੂਜਿਆਂ ਦਾ ਤੇ ਮੁੜ ਕੇ ਪੇਪਰਾਂ ਦੀ ਗਲਤੀਆਂ ਕਰਕੇ ਉਹ ਵਾਪਸ ਹੀ ਨਹੀਂ ਆਉਂਦਾ ਈਪੀਐਫ। ਕਿਉਂ ਪ੍ਰਧਾਨ ਜੀ, ਇਸ ਤਰ੍ਹਾਂ ਹੀ ਹੁੰਦਾ? ਉਹ ਈਪੀਐਫ ਚੋਂ ਮੁੜ ਕੇ ਰੁਪਈਆ ਨਹੀਂ ਲੱਭਦਾ। ਤੇ ਮੈਂ ਇਹਨਾਂ ਸਾਰੇ ਆੜਤੀ ਭਰਾਵਾਂ ਨੂੰ ਇੱਥੇ ਵਿਸ਼ਵਾਸ ਦਿਵਾਇਆ, ਬਤੌਰ ਪੰਜਾਬ ਸਰਕਾਰ ਦੇ ਵਿੱਚ ਵਜ਼ੀਰ ਦੇ ਤੌਰ ਤੇ ਸਾਡੇ ਐਮਐਲਏ ਸਾਹਿਬਾਨਾਂ ਨੇ, ਨਾਲ ਸਾਡੇ ਜਸਵਿੰਦਰ ਰਾਣਾ ਜੀ ਇਹ ਪ੍ਰਧਾਨ ਬਣੇ ਨੇ ਨਾਮ ਨਿਯੁਕਤ। ਪਹਿਲਾਂ ਤੇ ਇਹਨਾਂ ਨੂੰ ਵਧਾਈ ਦਿੰਨੇ ਆ ਵੀ ਇਹ ਸਾਡੇ ਇਲਾਕੇ 'ਚ ਪਹਿਲੀ ਵਾਰ ਆਏ ਆ, ਇਹਨਾਂ ਨੂੰ ਲੱਖ ਲੱਖ ਮੁਬਾਰਕਾਂ। ਬਾਕੀ ਜਿੰਨੇ ਵੀ ਆੜਤੀਆਂ ਦੇ ਮਸਲੇ ਆ, ਉਹ ਪਿਛਲੀ ਵਾਰਾਂ ਜਿਹੜੀ ਮੀਟਿੰਗ ਹੋਈ ਆ, ਪਿਛਲੀ ਮੀਟਿੰਗ ਦੇ ਵਿੱਚ ਬਾਰਾਂ ਮੰਗਾਂ ਰੱਖੀਆਂ ਆੜਤੀ ਯੂਨੀਅਨ ਨੇ ਪੰਜਾਬ ਗਵਰਨਮੈਂਟ ਅੱਗੇ, ਜਿਹਦੇ ਚੋਂ ਅੱਠ ਮੰਗਾਂ ਪੰਜਾਬ ਗਵਰਨਮੈਂਟ ਨਾਲ ਸੰਬੰਧਿਤ ਸਨ ਤੇ ਚਾਰ ਮੰਗਾਂ ਸੈਂਟਰ ਗਵਰਨਮੈਂਟ ਨਾਲ। ਜਿਹੜੀਆਂ ਅੱਠ ਪੰਜਾਬ ਗਵਰਨਮੈਂਟ ਨਾਲ, ਉਹ ਅਸੀਂ ਮੌਕੇ ਤੇ ਹੀ ਸਾਰੀਆਂ ਹੱਲ ਕਰਵਾਤੀਆਂ। ਜਿਹੜੀਆਂ ਚਾਰ ਸੈਂਟਰ ਵਾਲੀਆਂ, ਉਹ ਵੀ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਤੇ ਅਸੀਂ ਸਾਰੇ ਆੜਤੀਆਂ ਦੇ ਵਕੀਲ ਬਣ ਕੇ ਸੈਂਟਰ ਗਵਰਨਮੈਂਟ ਨਾਲ ਅੱਗੇ ਹੋ ਕੇ ਲੜਾਂਗੇ ਤੇ ਆੜਤੀਆਂ ਦੇ ਹੱਕ, ਪੰਜਾਬ ਦੇ ਹੱਕ, ਕਿਸਾਨਾਂ ਦੇ ਹੱਕ ਲਿਆ ਕੇ ਦੇਵਾਂਗੇ।
ਸਰ, ਜਿਹੜਾ ਡਾਲਾ ਵਾ, ਉਹ ਡਾਲਾ ਕੀ ਕੇਂਦਰ ਸਰਕਾਰ ਚਾਹੁੰਦਾ ਕਿ ਜਾਂ ਪੰਜਾਬ ਸਰਕਾਰ ਚਾਹੁੰਦਾ?
ਨਹੀਂ, ਡਾਲਾ ਜਿਹੜਾ ਹੁੰਦਾ ਨਾ, ਡਾਲਾ ਨਾ ਪੰਜਾਬ ਸਰਕਾਰ ਦਾ ਨਾ ਕੇਂਦਰ ਸਰਕਾਰ ਦਾ।
ਵਾਊਚਰ?
ਇਹ ਲੇਬਰ ਵੱਲੋਂ ਜਦੋਂ ਮੰਡੀਆਂ 'ਚ ਮਾਲ ਆਉਂਦਾ, ਉਦੋਂ ਧੱਕੇਸ਼ਾਹੀ ਨਾਲ ਹੀ ਇਹਨਾਂ ਤੋਂ ਪੈਸੇ ਲਏ ਜਾਂਦੇ ਆੜਤੀਆਂ ਤੋਂ ਤੇ ਟਰੱਕਾਂ ਵਾਲਿਆਂ ਤੋਂ। ਉਹ ਕੋਸ਼ਿਸ਼ ਇਹ ਹੋਊਗੀ ਵੀ ਲੇਬਰ ਜਿਹੜੀ ਆ ਉਹ ਧੱਕੇਸ਼ਾਹੀ ਨਾ ਕਰੇ, ਜੋ ਉਹਨਾਂ ਦੀ ਲੇਬਰ ਬਣਦੀ ਆ ਉਹ ਲੇਬਰ ਲੈਣ। ਜਿਹੜਾ ਡਾਲਾ ਵਾ ਉਹਦਾ ਭਾਰ ਮੁੜ ਕੇ ਟਰੱਕਾਂ ਵਾਲਿਆਂ ਤੇ ਤੇ ਆੜਤੀਆਂ ਤੇ ਪੈਂਦਾ, ਉਹ ਨਜਾਇਜ਼ ਭਾਰ ਨਾ ਪਵੇ। ਬਾਕੀ ਜਿਹੜੇ ਟੈਂਡਰ ਪਾਉਣ ਦੀ ਪ੍ਰਕਿਰਿਆ, ਉਹਦੇ ਵਿੱਚ ਅਸੀਂ ਇਹ ਕਲੋਜ਼ ਪਾਤਾ ਵੀ ਜੇ ਕੋਈ ਟੈਂਡਰਕਾਰ ਜਿਹਦੇ ਕੋਲ ਟਰੱਕ ਹੈ ਨਹੀਂ, ਉਹ ਮਾਲ ਆੜਤੀਆ ਵੀ ਢੋ ਸਕਦਾ। ਜੇ ਆੜਤੀਆ ਕੋਲ ਟਰੱਕ ਹੈ ਨਹੀਂ, ਉਹ ਮਾਲ ਮਿਲਿੰਗ ਕਰਨ ਵਾਲਾ ਸ਼ੈਲਰ ਮਿਲ ਦਾ ਮਾਲਕ ਉਹ ਵੀ ਢੋ ਸਕਦਾ। ਉਹ ਵੀ ਅਸੀਂ ਸੋਧ ਕਰਤੀ ਆ, ਅਮੈਂਡਮੈਂਟ ਕਰਤੀ ਆ ਉਹ ਕਾਨੂੰਨ ਦੇ ਵਿੱਚ। ਤੇ ਨਾਲ ਜਿਹੜੇ ਅੱਗੇ ਲੁੱਟ ਕਰਦੇ ਸੀ ਟੈਂਡਰਕਾਰ, ਉਹਨਾਂ ਨੂੰ ਵੀ ਸਖਤ ਚੇਤਾਵਨੀ ਆ, ਜੋ ਤੁਸੀਂ ਮੰਡੀਆਂ ਦੇ ਵਿੱਚ ਟਰੱਕਾਂ ਵਾਲਿਆਂ ਨਾਲ ਜਾਂ ਲੇਬਰ ਨਾਲ ਕਰਦੇ, ਇੱਕ ਇੱਕ ਰੁਪਈਆ ਉਹਨਾਂ ਦਾ ਦਿਓ। ਜੇ ਕੋਈ ਟੈਂਡਰਕਾਰ ਇੱਕ ਰੁਪਈਆ ਵੀ ਕਿਸੇ ਲੇਬਰ ਵਾਲੇ ਦਾ ਜਾਂ ਟਰੱਕ ਵਾਲੇ ਦਾ ਮਾਰੂਗਾ, ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਸਰ, ਮੌਚਰ ਮਸ਼ੀਨਾਂ ਜਿਹੜੀਆਂ ਹੁੰਦੀਆਂ ਨੇ, ਜਿਹੜਾ ਇੱਕ ਤੇ ਮਾਰਕੀਟ ਕਮੇਟੀ ਕੋਲ ਆ, ਦੂਸਰਾ ਇਹਨਾਂ ਦੇ ਕੋਲ ਹੁੰਦੀ ਆ, ਤੀਸਰੇ ਇੱਕ ਹੋਰ ਹੁੰਦੀ ਆ, ਉਹ ਮੌਚਰ ਵੱਖੋ ਵੱਖਰੇ, ਕਿਸਾਨ ਬੜੇ ਪਰੇਸ਼ਾਨ ਹੁੰਦੇ ਨੇ, ਆੜ੍ਹਤੀ ਪਰੇਸ਼ਾਨ ਹੁੰਦੇ ਨੇ।
ਵੇਖੋ ਵੇਖੋ ਜਿਹੜੇ ਬਾਹਰੋਂ ਕੋਈ ਸ਼ੇਲਰਾਂ ਵਾਲੇ ਆਪਦੇ ਮੋਇਸਚਰ ਮੀਟਰ ਲੈ ਕੇ ਆਉਂਦੇ ਆ ਜਾਂ ਆੜਤੀਏ ਆਪਦੇ ਮੋਇਸਚਰ ਮੀਟਰ ਰੱਖਦੇ ਆ, ਉਹਨਾਂ ਮੋਇਸਚਰ ਮੀਟਰਾਂ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਮੋਇਸਚਰ ਮੀਟਰ ਜਿਹੜਾ ਸਰਕਾਰ ਵੱਲੋਂ ਵੈਲਿਡ ਆ, ਉਹ ਆ ਮਾਰਕੀਟ ਕਮੇਟੀ ਦਾ ਮੋਇਸਚਰ ਮੀਟਰ। ਜਾਂ ਤੇ ਇਹ ਆਪਦਾ ਮੋਇਸਚਰ ਮੀਟਰ ਉਹਦੇ ਨਾਲ ਅਟੈਚ ਕਰ ਲੈਣ ਵੀ ਜੋ ਮੋਇਸਚਰ ਮਾਰਕੀਟ ਕਮੇਟੀ ਦਾ ਮੋਇਸਚਰ ਮੀਟਰ ਕੱਢਦਾ ਉਹਦੇ ਅਨੁਸਾਰ ਹੀ ਹੋਵੇ, ਤੇ ਜੇ ਇਹਨਾਂ ਦਾ ਗਲਤ ਕੱਢਦਾ, ਇਹਨਾਂ ਦੇ ਮੋਇਸਚਰ ਮੀਟਰ ਆ ਉਹ ਗਾਂਹ ਜ਼ਬਤ ਕਰਾਵਾਂਗੇ, ਕਿਉਂਕਿ ਉਹਦੇ ਨਾਲ ਕਿਸਾਨਾਂ 'ਚ, ਆੜਤੀਆਂ 'ਚ ਤੇ ਮਜ਼ਦੂਰਾਂ 'ਚ ਦਰਾਰ ਪੈਂਦੀ ਆ ਜਦੋਂ ਸ਼ੇਲਰਾਂ ਵਾਲੇ ਆਪਦੇ ਮੋਇਸਚਰ ਮੀਟਰ ਲੈ ਕੇ ਆਉਂਦੇ ਆ।
ਸਰ, ਅੱਜ ਸਾਡੀ ਤਰਨ ਤਾਰਨ ਮੰਡੀ ਦੀ ਮੀਟਿੰਗ ਸੀ, ਜਿਹੜੀ ਕਿ ਸਾਡੇ ਦਿਲਬਾਗ ਸਿੰਘ ਜੀ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਹੋਈ ਹੈ। ਸਾਡੇ ਮਾਨਯੋਗ ਕੈਬਨਿਟ ਵਜ਼ੀਰ ਔਰ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਚੇਅਰਮੈਨ ਸਾਹਿਬ ਸ਼੍ਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ। ਇਹਨਾਂ ਦੇ ਨਾਲ ਸਾਰੇ ਐਮਐਲਏ ਸਾਹਿਬਾਨ ਵੀ ਇੱਥੇ ਆਏ ਨੇ। ਅਸੀਂ ਇਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਵੀ ਕਹਿੰਦੇ ਹਾਂ, ਸਾਡੀ ਆੜ੍ਹਤੀ ਐਸੋਸੀਏਸ਼ਨ ਤਰਨ ਤਾਰਨ ਵੱਲੋਂ ਵੀ ਤੇ ਪੰਜਾਬ ਵੱਲੋਂ ਵੀ। ਅੱਜ ਸਾਡੇ ਬਹੁਤ ਸਾਰੇ ਮਸਲੇ ਸੀ ਜੋ ਪਿੱਛੇ ਸਾਡੀ ਉਨੱਤੀ ਸੱਤ ਨੂੰ ਸਰਕਾਰ ਨਾਲ ਮੀਟਿੰਗ ਹੋਈ ਹੈ, ਜਿਹੜੇ ਮਸਲੇ ਉਹਦੇ 'ਚ ਹੱਲ ਹੋਏ ਨੇ, ਉਹ ਵੀ ਅਸੀਂ ਸਾਰੇ ਆੜ੍ਹਤੀਆਂ ਨੂੰ ਉਹਨਾਂ ਮਸਲਿਆਂ ਤੋਂ ਜਾਣੂ ਕਰਵਾਇਆ ਔਰ ਸਾਨੂੰ ਪੰਜਾਬ ਸਰਕਾਰ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੇ ਸਾਡੇ ਦੋ ਤਿੰਨ ਮਸਲੇ ਰਹਿ ਗਏ ਜੋ ਕੇਂਦਰ ਨਾਲ ਸੰਬੰਧਿਤ ਨੇ, ਭਾਵੇਂ ਉਹ ਆੜ੍ਹਤ ਢਾਈ ਪਰਸੈਂਟ ਕਰਨ ਦਾ ਹੈ, ਈ ਪੀ ਐਫ ਦਾ ਮਸਲਾ ਹੈ ਜਾਂ ਸਾਈਲੋ ਗੋਦਾਮਾਂ ਦਾ, ਉਹ ਵੀ ਕੇਂਦਰ ਸਰਕਾਰ ਤੋਂ ਹੱਲ ਕਰਵਾ ਕੇ ਦੇਣਗੇ। ਜਿਸ ਦਿਨ ਦੀ ਵੀ ਸਾਡੀ ਇਹ ਨਵੀਂ ਚੋਣ ਹੋਈ ਹੈ, ਪੰਜਾਬ ਸਰਕਾਰ ਨੇ ਸਾਡੇ ਬਹੁਤ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ, ਜਿਨ੍ਹਾਂ ਦੀਆਂ ਕੁਝ ਨੋਟੀਫਿਕੇਸ਼ਨਾਂ ਹੋ ਚੁੱਕੀਆਂ ਨੇ, ਜਿਨ੍ਹਾਂ 'ਚ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਮਜ਼ਦੂਰਾਂ ਨੂੰ ਦਿੱਤੀ ਗਈ ਹੈ। ਜੋ ਬੀਤੇ ਦਿਨੀ ਦਸ ਪਰਸੈਂਟ ਰੇਟ ਮਜ਼ਦੂਰੀ ਦੇ ਵਿੱਚ ਜਿਹੜੇ ਮੰਡੀ ਮਜ਼ਦੂਰਾਂ ਦੇ ਮਜ਼ਦੂਰੀ ਦਾ ਕੰਮ ਕਰਦੇ ਨੇ ਮੰਡੀਆਂ ਦੇ ਵਿੱਚ, ਉਹਨਾਂ ਦੇ ਰੇਟਾਂ 'ਚ ਵਾਧਾ ਕੀਤਾ ਗਿਆ, ਉਹ ਦਸ ਪਰਸੈਂਟ ਵਾਧਾ ਕੀਤਾ ਗਿਆ, ਜਿਹਦੇ ਨਾਲ ਲਗਭਗ ਸੌ ਕਰੋੜ ਰੁਪਈਆ ਜੀਰੀ ਦੇ ਵਿੱਚ ਤੇ ਪੰਜਾਹ ਕਰੋੜ ਰੁਪਈਏ ਕਣਕ ਦੇ ਵਿੱਚ ਜਿਹੜਾ ਹੈ ਡੇਢ ਸੌ ਕਰੋੜ ਰੁਪਈਆ ਉਹ ਮਜ਼ਦੂਰਾਂ ਦੀ ਸਿੱਧੇ ਤੌਰ ਤੇ ਜੇਬ 'ਚ ਆਏਗਾ। ਇਹਦੇ ਨਾਲ ਹੀ ਕੁਝ ਇੱਕ ਦੋ ਲਫ਼ਜ਼ ਅਮੈਂਡਮੈਂਟ ਜਿਹੜੀਆਂ ਨੇ ਪਿਛਲੀ ਸਰਕਾਰ ਵੇਲੇ ਮੰਡੀ ਬੋਰਡ ਦੀਆਂ ਚੇਂਜ ਕਰ ਦਿੱਤੀਆਂ ਗਈਆਂ ਸੀ। ਐਕਟ ਦੇ ਵਿੱਚ ਪ੍ਰੋਵੀਜ਼ਨ ਜਿਹੜੀ ਢਾਈ ਪਰਸੈਂਟ ਦੀ ਹਟਾ ਕੇ ਅਪ ਟੂ ਢਾਈ ਪਰਸੈਂਟ ਦਾ ਲਫ਼ਜ਼ ਪਾ ਚੁੱਕੇ ਸੀ, ਜੋ ਮੰਤਰੀ ਜੀ ਨੇ ਦੱਸਿਆ, ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ। ਬਿਜਲੀ ਦੇ ਕਨੈਕਸ਼ਨਾਂ ਦਾ ਟੈਂਪਰੇਰੀ ਦਾ ਮੁੱਦਾ ਸੀ, ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ। ਜੇ O T S scheme ਦਾ ਮਸਲਾ ਸੀ ਜੋ ਮੰਡੀ ਬੋਰਡ ਨਾਲ ਸੰਬੰਧਿਤ ਹੈ, ਉਹ ਵੀ ਸਾਨੂੰ ਜਿਹੜਾ ਸੈਕਟਰੀ ਸਾਹਿਬ ਨੇ ਵਿਸ਼ਵਾਸ ਦਵਾਇਆ, ਹੱਲ ਹੋਣ ਜਾ ਰਿਹਾ। ਸੋ ਅਸੀਂ ਬਹੁਤ ਸਾਰੇ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਦੀ ਰਹਿਨਮਾਈ ਦੇ ਹੇਠ ਔਰ ਸਾਡੇ ਮਾਨਯੋਗ ਮੰਤਰੀ ਜੀ ਜੋ ਸਾਡੀ ਆੜ੍ਹਤੀ ਐਸੋਸੀਏਸ਼ਨ ਦੇ ਚੇਅਰਮੈਨ ਨੇ, ਜਿਨ੍ਹਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਆੜ੍ਹਤੀਆਂ ਦੇ ਹਿੱਤਾਂ ਦੀ ਗੱਲ ਕੀਤੀ ਹੈ ਤੇ ਹੁਣ ਤੇ ਉਹ ਕੈਬਨਿਟ ਵਜ਼ੀਰ ਨੇ, ਔਰ ਸਭ ਤੋਂ ਵੱਡੀ ਗੱਲ ਕਿ ਉਹ ਜੋ ਪ੍ਰੋਕਿਉਰਮੈਂਟ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇੱਕ ਕਮੇਟੀ ਬਣੀ ਹੈ, ਉਹਦੇ 'ਚ ਵੀ ਉਹ ਮੈਂਬਰ ਨੇ। ਸੋ ਉੱਥੇ ਵੀ ਉਹ ਸਾਡੀ ਵਕਾਲਤ ਕਰ ਰਹੇ ਨੇ। ਸਾਨੂੰ ਲੱਗਦਾ ਨਹੀਂ ਕਿ ਸਾਡਾ ਆਉਣ ਵਾਲੇ ਦਿਨਾਂ 'ਚ ਕੋਈ ਵੀ ਮਸਲਾ ਜਿਹੜਾ ਉਹ ਪੰਜਾਬ ਸਰਕਾਰ ਤੱਕ ਰਹੇਗਾ, ਸਾਰੇ ਮਸਲੇ ਹੱਲ ਹੋਣਗੇ। ਇੱਕ ਫੈਸਲਾ ਅੱਜ ਅਸੀਂ ਸਾਰੇ ਆੜ੍ਹਤੀਆਂ ਦੀ ਹਾਜ਼ਰੀ 'ਚ ਕੀਤਾ ਕਿ ਜੇ ਕੋਈ ਐਕਸਪੋਰਟਰ, ਕੋਈ ਖਰੀਦਦਾਰ ਬਾਸਮਤੀ ਦੀ ਪੇਮੈਂਟ ਜਿਹੜੀ ਹੈ ਉਹ ਤੀਹ ਅੱਠ ਤੱਕ ਕਲੀਅਰ ਨਹੀਂ ਕਰਦਾ, ਭਾਵੇਂ ਉਹ ਤਰਨਤਾਰਨ ਨਾਲ ਸੰਬੰਧਿਤ ਹੋਵੇ, ਭਾਵੇਂ ਫਾਜ਼ਿਲਕਾ ਨਾਲ ਜਾਂ ਕਿਸੇ ਹੋਰ ਸ਼ਹਿਰ ਨਾਲ ਹੋਵੇ, ਉਹਦੀ ਪਰਚੇਜ ਅਸੀਂ ਪੂਰੇ ਪੰਜਾਬ 'ਚ ਜਿਹੜੀ ਹੈ ਬੰਦ ਕਰ ਦਿਆਂਗੇ ਜੇ ਕੋਈ ਪਿਛਲੀ ਅਦਾਇਗੀ ਆੜ੍ਹਤੀਆਂ ਦੀ ਨਹੀਂ ਕਰਦਾ। ਤੇ ਜਿਹੜੇ ਆੜ੍ਹਤ ਵਾਲੇ ਸਾਡੇ ਮਸਲੇ ਨੇ, ਉਹਦੇ ਲਈ ਵੀ ਅਸੀਂ ਸਾਰੇ ਐਮਐਲਏ ਸਾਹਿਬਾਨ ਕੋਲ ਜਾ ਕੇ ਜਿਹੜਾ ਹੈ ਉਹਨਾਂ ਨੂੰ ਮੰਗ ਪੱਤਰ ਦਿਆਂਗੇ ਤਾਂ ਕਿ ਸਾਡੀ ਸੀਐਮ ਸਾਹਿਬ ਕੋਲ ਆਵਾਜ਼ ਪਹੁੰਚੇ ਤੇ ਸੀਐਮ ਸਾਹਿਬ ਸਾਡੀ ਆਵਾਜ਼ ਜਿਹੜੀ ਹੈ ਉਹ ਕੇਂਦਰ ਸਰਕਾਰ ਤੱਕ ਪਹੁੰਚਾ ਸਕਣ। ਸੋ ਅਸੀਂ ਸਾਰੇ ਹੀ ਪੰਜਾਬ ਦੇ ਆੜ੍ਹਤੀ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਕੋਈ ਵੀ ਮਸਲਾ ਜਿਹੜਾ ਉਹ ਪੈਂਡਿੰਗ ਨਹੀਂ ਰਹਿਣਾ। ਜੋ ਇੱਥੇ ਡਾਲੇ ਦੇ ਰੂਪ 'ਚ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੁੱਟ ਹੁੰਦੀ ਹੈ ਜਾਂ ਟਰਾਂਸਪੋਰਟਰ ਇੱਥੇ ਲੁੱਟ ਕਰਦੇ ਨੇ, ਉਹ ਵੀ ਜਿਹੜਾ ਅਸੀਂ ਬਿਲਕੁਲ ਅੱਜ ਤੋਂ ਬੰਦ ਕਰ ਦਿੱਤੀ ਗਈ ਹੈ। ਚਾਹੇ ਲਿਫਟਿੰਗ ਸਾਨੂੰ ਰੋਕਣੀ ਪਵੇ, ਸੀਜ਼ਨ ਦੇ ਦੌਰਾਨ ਕੋਈ ਵੀ ਕੰਮ ਸਾਨੂੰ ਰੋਕਣਾ ਪਵੇ, ਅਸੀਂ ਕੋਈ ਵੀ ਨਜਾਇਜ਼ ਕਟੌਤੀ ਜਿਹੜੀ ਹੈ ਉਹ ਨਹੀਂ ਦੇਵਾਂਗੇ, ਜਿਹਦੇ ਲਈ ਵੀ ਸਮੁੱਚੇ ਆੜਤੀਆਂ ਨੇ ਤਾੜੀਆਂ ਵਜਾ ਕੇ, ਹੱਥ ਖੜੇ ਕਰਕੇ ਜਿਹੜਾ ਹੈ ਉਹ ਇਸ ਫੈਸਲੇ ਤੇ ਮੋਹਰ ਲਾਈ ਹੈ।
ਅੱਜ ਦਾ ਪ੍ਰੋਗਰਾਮ ਇਹ ਵੀ ਪੰਜਾਬ ਪ੍ਰਧਾਨ ਆਪਣੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਅ, ਰਾਣਾ ਜੀ ਆਪਣੇ ਚ ਆਏ ਸੀ ਇੱਥੇ ਤੇ ਸਾਡੀਆਂ ਮੁਸ਼ਕਲਾਂ ਸੁਣਨ ਵਾਸਤੇ, ਨਾਲ ਮੰਤਰੀ ਲਾਲਜੀਤ ਭੁੱਲਰ ਜੀ ਤੇ ਸਾਰੇ ਐਮਐਲਏ ਸਾਹਿਬ ਹਰਮੀਤ ਸਿੰਘ ਸੰਧੂ ਜੀ ਵੀ ਆਏ ਸੀ ਇੱਥੇ, ਤੇ ਸਾਡੀਆਂ ਜਿੰਨੀਆਂ ਮੰਡੀ ਦੀਆਂ ਮੁਸ਼ਕਲਾਂ ਵਾ, ਉਹਨਾਂ ਸਾਡੀਆਂ ਸੁਣੀਆਂ। ਉਹ ਕਹਿੰਦੇ ਵੀ ਤੁਰੰਤ ਤੁਹਾਡਾ ਹੱਲ ਕਰਾਇਆ ਜਾਊਗਾ। ਸਾਡੀਆਂ ਮੇਨ ਮੁਸ਼ਕਲਾਂ ਜਿਹੜੀਆਂ ਹੈਗੀਆਂ ਸੀ, ਉਹ ਹੈਗੀਆਂ ਡਾਲੇ ਦੀਆਂ, ਠੀਕ ਹੈ ਜੀ। ਬਾਕੀ ਢਾਈ ਪਰਸੈਂਟ ਦਾਮੀ ਦਾ ਸੀ, ਮੋਇਸਚਰ ਦਾ ਹੈਗਾ ਸੀ, ਮੋਇਸਚਰ ਕੱਟ ਦਾ, ਜਿਹੜਾ ਮੋਇਸਚਰ ਕੱਟ ਲੱਗਦਾ, ਤੇ ਇਹ ਸਾਰੀਆਂ ਮੁਸ਼ਕਲਾਂ ਸਾਰੀਆਂ ਅਸੀਂ ਦੱਸੀਆਂ ਉਹਨਾਂ ਨੇ ਕਿਹਾ ਤੁਰੰਤ ਤੁਹਾਡੀਆਂ ਜਿਹੜੀਆਂ ਹੱਲ ਕਰਾਈਆਂ ਜਾਣ।
ਅੱਛਾ ਪ੍ਰਧਾਨ ਜੀ, ਕੋਈ ਮੁਸ਼ਕਲਾਂ ਜਿਹੜੀਆਂ ਤੁਹਾਡੇ ਨਾਲ ਮਸਲੇ ਆ, ਜੇ ਨਹੀਂ ਹੱਲ ਹੁੰਦੇ ਤਾਂ ਫਿਰ?
ਹਾਂਜੀ। ਦੇਖੋ ਜੀ, ਅਹ ਸਰਕਾਰ ਅਹ ਅੱਜ ਜਿਹੜੀ ਸਰਕਾਰ ਸਾਡੇ ਦੁਆਰ ਆਈ ਆ, ਆਪ ਮੁਸ਼ਕਲਾਂ ਸੁਣਨ ਆਈ ਹੈ। ਜਦੋਂ ਆਪ ਮੁਸ਼ਕਲਾਂ ਸੁਣਨ ਆਉਂਦੇ ਆ ਤੇ ਇਹਦਾ ਮਤਲਬ ਵੀ ਉਹ ਉਹਨਾਂ ਨੇ ਹੱਲ ਕਰਨੇ ਤਾਂ ਹੀ ਸੁਣਨ ਆਉਂਦੇ।
ਤੁਹਾਨੂੰ ਵਧੀਆ ਲੱਗਾ ਜੀ ਇਹ ਜੇ?
ਸਾਨੂੰ ਬਹੁਤ ਵਧੀਆ ਲੱਗਾ, ਕਿਉਂਕਿ ਸਾਡੇ ਕੋਲ ਅ- ਅੱਜ ਤੱਕ ਕਦੀ ਨਹੀਂ ਹੋਇਆ ਕਿ ਮਤਲਬ ਜਿਹੜੀ ਸਰਕਾਰ ਤੁਹਾਡੇ ਕੋਲ ਆਪ ਆ ਕੇ ਤੁਹਾਡੀਆਂ ਮੁਸ਼ਕਲਾਂ ਸੁਣੇ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਆ ਕੇ ਸਾਡੇ ਵਿੱਚ ਬਹਿ ਕੇ ਤੇ ਸਾਡੀਆਂ ਜਿਹੜੀਆਂ ਮੰਡੀ ਦੀਆਂ ਮੁਸ਼ਕਲਾਂ, ਸਾਡੇ ਹਲਕੇ ਦੀਆਂ ਜਿੰਨੀਆਂ ਅ, ਮੰਡੀਆਂ, ਉਹਨਾਂ ਦੀਆਂ ਮੁਸ਼ਕਲਾਂ ਆ ਕੇ ਸੁਣੀਆਂ ਤੇ ਉਹਦਾ ਹੱਲ ਵੀ ਕਰਨ ਦਾ ਨਾਲ।